ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਆਪ ਦੇ ਵਿਧਾਇਕ ਭਾਈ Manjindet Singh Laloura ਨੂੰ ਖਡੂਰ ਸਾਹਿਬ ਤੋਂ ਤਰਨ ਤਾਰਨ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੋਰ ਸੱਤ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਦੋਸਤੋ, ਇਹ ਘਟਨਾ ਦੋ ਹਜ਼ਾਰ ਤੇਰਾਂ ਦੀ ਹੈ। ਜੇਕਰ ਤੁਹਾਨੂੰ ਇਹ ਘਟਨਾ ਬਾਰੇ ਦੱਸਿਆ ਜਾਵੇ ਤਾਂ ਤੁਹਾਡਾ ਵੀ ਦਿਲ ਸਹਿਮ ਉੱਠੇਗਾ ਕਿ ਆਪ ਦੇ ਵਿਧਾਇਕ ਐਮਐਲਏ ਅਜਿਹਾ ਕੰਮ ਵੀ ਕਰ ਸਕਦੇ ਹਨ। ਜੀ ਹਾਂ ਦੋਸਤੋ, ਮੈਂ ਤੁਹਾਨੂੰ ਇਸ ਦੀ ਪੂਰੀ ਕਹਾਣੀ ਦੱਸਦਾ ਹਾਂ ਭਾਈ Manjindet Singh Laloura ਦੀ ਤੇ ਉਸ ਦੇ ਸਾਥੀਆਂ ਦੀ, ਜਿਨ੍ਹਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਇਸ ਘਟਨਾ ਦੇ ਵਿੱਚ ਭਾਈ ਮਨਜਿੰਦਰ ਸਿੰਘ ਤੇ ਉਸ ਦੇ ਸਾਥੀ ਉਸ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਇਕੱਠੇ ਹੁੰਦੇ ਹਨ ਤੇ ਉੱਥੇ ਇੱਕ ਲੇਡੀਜ਼ ਹੁੰਦੀ ਹੈ ਜਿਸ ਦੇ ਨਾਲ ਇਹਨਾਂ ਦੇ ਵੱਲੋਂ ਛੇੜਛਾੜ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਉਸ ਲੇਡੀਜ਼ ਦੇ ਨਾਲ ਇਹਨਾਂ ਦੇ ਵੱਲੋਂ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਲੜਕੀ ਨੇ ਆਪਣੀ ਰਿਪੋਰਟ ਪੁਲਿਸ ਦੇ ਵਿੱਚ ਦਿੱਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕੇਸ ਦਰਜ ਹੋ ਜਾਂਦਾ ਹੈ, ਪਰਚਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਤਰੀਕਾਂ ਤੇ ਤਰੀਕਾਂ, ਪੇਸ਼ੀਆਂ ਤੇ ਪੇਸ਼ੀਆਂ ਪੈਂਦੀਆਂ ਹਨ। ਪਰ ਜਿਹੜੀ ਉਹ ਲੇਡੀਜ਼ ਹੁੰਦੀ ਹੈ ਉਸ ਦੇ ਨਾਲ ਪੂਰੇ ਬਾਰਾਂ ਤੇਰਾਂ ਸਾਲ ਧੱਕਾ ਹੁੰਦਾ ਹੈ, ਕਿਉਂਕਿ ਬਾਰਾਂ ਤੇਰਾਂ ਸਾਲ ਤੋਂ ਉਸ ਨੂੰ ਲਗਾਤਾਰ ਤਰੀਕਾਂ ਤੇ ਤਰੀਕਾਂ ਪੈ ਰਹੀਆਂ ਸੀ। ਪਰ ਉਹ ਲੇਡੀਜ਼ ਇੰਨੀ ਜ਼ਿਆਦਾ ਹਿੰਮਤਦਾਰ ਦੇਖੀ, ਇੰਨੀ ਜ਼ਿਆਦਾ ਮੁਕਾਬਲੇਬਾਜ਼ ਦੇਖੀ ਕਿ ਉਸਨੇ ਆਪਣਾ ਆਖਿਰ ਨੂੰ ਤੇਰਾਂ ਸਾਲਾਂ ਤੋਂ ਬਾਅਦ ਇਹ ਮੁਕਾਬਲਾ ਜਿੱਤ ਲਿਆ ਕਿ ਤਰਨ ਤਾਰਨ ਦੀ ਪੁਲਿਸ ਨੇ ਕੋਰਟ ਦੇ ਵਿੱਚੋਂ ਜਿਵੇਂ ਹੀ ਇਹਨਾਂ ਨੂੰ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਆਪ ਦੇ ਭਾਈ Manjindet Singh Laloura ਨੂੰ ਤੇ ਉਸਦੇ ਸੱਤ ਦੋਸ਼ੀਆਂ ਨੂੰ, ਇਹਨਾਂ ਨੂੰ ਫਿਰ ਕੋਰਟ ਦੇ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਆਪ ਦੇ ਵਿਧਾਇਕ ਭਾਈ Manjindet Singh Laloura ਤੇ ਉਸਦੇ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹਨਾਂ ਦੀ ਗ੍ਰਿਫਤਾਰੀ ਤਾਂ ਜ਼ਰੂਰ ਬਣਦੀ ਸੀ। ਜੇਕਰ ਅਸੀਂ ਕਿਸੇ ਦੇ ਨਾਲ ਅਜਿਹਾ ਕੁਝ ਕਰਾਂਗੇ ਤਾਂ ਉਸ ਨੂੰ ਸਜ਼ਾ ਵੀ ਜ਼ਰੂਰ ਬਣਦੀ ਹੈ। ਤੇ ਕੋਰਟ ਦੇ ਵੱਲੋਂ ਹੁਣ ਇਹ ਕਿਹਾ ਗਿਆ ਹੈ ਤੇ ਕੋਰਟ ਦੇ ਵੱਲੋਂ ਹੁਣ ਇਹ ਕਿਹਾ ਗਿਆ ਹੈ ਕਿ ਬਾਰਾਂ ਸਤੰਬਰ ਨੂੰ ਇਹਨਾਂ ਨੂੰ ਇਸ ਮਾਮਲੇ ਤੇ ਸਜ਼ਾ ਸੁਣਾਈ ਜਾਵੇਗੀ, ਜਿਸ ਦੇ ਵਿੱਚ ਪਤਾ ਲੱਗੇਗਾ ਕਿ ਇਹਨਾਂ ਨੂੰ ਉਮਰ ਕੈਦ ਹੁੰਦੀ ਹੈ ਜਾਂ ਫਿਰ ਫਾਂਸੀ ਦੀ ਸਜ਼ਾ ਹੁੰਦੀ ਹੈ ਜਾਂ ਫਿਰ ਦਸ ਸਾਲ ਦੀ ਸਜ਼ਾ ਹੁੰਦੀ ਹੈ ਜਾਂ ਫਿਰ ਪਰਚੇ ਦੇ ਤਹਿਤ ਕੋਈ ਵੱਡੀ ਇਹਨਾਂ ਤੇ ਸਜ਼ਾ ਹੋ ਸਕਦੀ ਹੈ, ਜਿਸ ਦਾ ਹੁਣ ਪੂਰੇ ਪੰਜਾਬ ਦੇ ਲੋਕਾਂ ਨੂੰ, ਵਿਰੋਧੀ ਪਾਰਟੀਆਂ ਨੂੰ ਇੰਤਜ਼ਾਰ ਹੈ। ਤੇ ਹੁਣ ਉਸ ਜਿਹੜੀ ਲੜਕੀ ਦੇ ਨਾਲ ਵਿਆਹ ਦੇ ਵਿੱਚ ਛੇੜਛਾੜ ਕੀਤੀ ਗਈ, ਕੁੱਟਮਾਰ ਕੀਤੀ ਗਈ, ਤੇ ਉਸ ਦਾ ਬਿਆਨ ਵੀ ਸਾਹਮਣੇ ਆਂਦਾ ਹੈ ਤੇ ਉਹ ਲੜਕੀ ਕਹਿੰਦੀ ਹੈ ਕਿ ਮੈਂ ਬਾਰਾਂ ਤੇਰਾਂ ਸਾਲਾਂ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਾਉਣ ਦੇ ਲਈ, ਸਜ਼ਾ ਦਿਵਾਉਣ ਦੇ ਲਈ ਕੋਰਟ ਦੇ ਵਿੱਚ ਤਰੀਕਾਂ ਭੁਗਤ ਰਹੀ ਹਾਂ, ਪਰ ਮੈਂ ਆਪਣੀ ਹਾਰ ਨਹੀਂ ਮੰਨੀ, ਜਿਸ ਕਰਕੇ ਮੈਨੂੰ ਅੱਜ ਇਨਸਾਫ ਤਕਰੀਬਨ ਨੱਬੇ ਪਰਸੈਂਟ ਮਿਲ ਚੁੱਕਿਆ ਹੈ ਤੇ ਜਦੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ ਤਾਂ ਮੈਨੂੰ ਸੌ ਪਰਸੈਂਟ ਇਨਸਾਫ ਮਿਲ ਜਾਵੇਗਾ ਤੇ ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਾਂਗੀ ਬਾਰਾਂ ਸਤੰਬਰ ਤੋਂ ਬਾਅਦ ਜਦੋਂ ਮੈਨੂੰ ਇਨਸਾਫ ਮਿਲ ਜਾਵੇਗਾ। ਤੇ ਉਹ ਜਿਹੜੀ ਲੇਡੀਜ਼ ਹੈ ਬਹੁਤ ਹੀ ਜ਼ਿਆਦਾ ਇਸ ਸਮੇਂ ਖੁਸ਼ ਨਜ਼ਰ ਆ ਰਹੀ ਹੈ ਕਿ ਉਸ ਨੂੰ ਇੱਕ ਇਨਸਾਫ ਮਿਲ ਚੁੱਕਿਆ ਹੈ। ਤੇ ਹੁਣ ਜਿਹੜੇ ਇਹ ਭਾਈ ਐਮ ਐਲ ਏ Manjindet Singh ਜੀ ਹੈ ਆਪ ਪਾਰਟੀ ਦੇ, ਤੇ ਇਹਨਾਂ ਨੂੰ ਬਾਰਾਂ ਸਤੰਬਰ ਨੂੰ ਹੁਣ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹਨਾਂ ਦੀ ਕਿਸਮਤ ਹੁਣ ਅੱਗੇ ਸਾਥ ਦਿੰਦੀ ਹੈ ਜਾਂ ਫਿਰ ਨਹੀਂ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।